ਇਹ ਦਿਖਾਏਗਾ ਨਹੀਂ ਮੈਂ ਕੁੱਤਾ ਹੈ ਮਰਾ ਹੁਆ ਹੈ ਹਾਂ ਕਿਹਨਾਂ ਚਲੇ ਆਇਆ ਹੈ ਬੋਲਸਾਲੇ ਨੂੰ ਟੈਲੀਫੋਨ ਕਰ ਉਹ ਦੇ ਇਸ ਖਬਰ ਨੂੰ ਦੇਖ ਕੇ ਨਾ ਤੁਹਾਡੇ ਰੋਂਗ ਟੇ ਖੜੇ ਹੋ ਜਾਣੇ ਨੇ ਤੁਹਾਡੇ ਹੋਸ਼ ਉੱਡ ਜਾਣੇ ਨੇ ਇਸ ਪੂਰੀ ਦੇ ਵਿੱਚ ਇੱਕ ਮ੍ਰਿਤਕ ਦੇ ਹੈ ਤੇ ਇਹ ਲੁਧਿਆਣਾ ਦਾ ਸਭ ਤੋਂ ਭੀੜ ਭੜ ਵਾਲਾ ਇਲਾਕਾ ਆਰਤੀ ਚੌਂਕ ਦਾ ਇਲਾਕਾ ਹੈ ਔਰ ਇਹ ਸ਼ਖਸ ਸਰਿਆਮ ਇਸ ਜਿਹੜੀ ਦੇ ਨੂੰ ਇੱਥੇ ਸੁੱਟ ਕੇ ਗਿਆ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਡਰ ਵਾਲਾ ਹੈ ਆਮਰਜੀਤ ਸਿੰਘ ਅਮਰਜੀਤ ਕੀ ਹੋਇਆ ਕੀ ਆ ਆਰਤੀ ਚੌਕ ਤੇ ਖੜੇ ਹੋ ਆਰਤੀ ਚੌਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਉਹਦੇ ਨੀਲੀ ਵਰਦੀ ਪਾਈ ਹੋਈ ਸੀ ਉਹ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ ਸਪੋਰਟੀ ਦਾ ਵਰਦੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹਨੂੰ ਐ ਕਿਹਾ ਵੀ ਇਹ ਸਿੱਟ ਕੇ ਕਿਉਂ ਚੱਲਿਆ ਉਹ ਉੱਤਰ ਚਲਾ ਗਿਆ ਸੀ ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਵੀ ਸਿੱਟ ਕੇ ਚੱਲਿਆ ਕਹਿੰਦਾ ਇਸ ਵਿੱਚ ਆਪ ਐ ਆਪ ਪਰ ਮੈਂ ਕਿਹਾ ਮੈਂ ਉਹਨੂੰ ਚੱਕ ਲਾ ਇੱਥੋਂ ਮੈਂ ਜੁੱਤੀਆਂ ਮਾਰੂ ਤੇਰੇ ਮੈਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਾ ਮੈਂ ਉਹਦੀ ਚਾਬੀ ਲੜ ਲਈ ਕੈਬੀ ਕੱਢ ਕੇ ਉਹ ਫਿਰ ਮੋਟਰਸਾਈਕਲ ਇੱਥੇ ਲਿਆ ਆ ਉਹਨੇ ਆਪ ਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ ਫਿਰ ਸਾਲੇ ਨੇ ਸੱਟ ਕੇ ਹੌਲੀ ਜਿਹੇ ਨੇ ਆਏ ਨੇ ਚੱਲ ਗਏ ਅੱਛਾ ਦੋ ਬੰਦੇ ਸੀਗੇ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਕੂਟੀ ਵਾਲਾ ਸੀਗਾ ਉਹਦੇ ਵਰਦੀ ਪਾਈ ਸੀ ਨੀਲੇ ਰੰਗ ਦੀ ਓਕੇ ਦੇਖੀ ਬੋਰੀ ਹੈ ਹਾਂ ਬੋਲ ਕਹਿੰਦੇ ਦੇਖ ਮੈਂ ਤਾਂ ਐ ਪੈਰ ਮਾਰ ਕੇ ਦੇਖਿਆ ਐ ਲੱਗੇ ਜੀ ਤਾਂ ਬੰਦੇ ਵਿੱਚ লাশ ਹੁੰਦੀ ਹੈ ਕੋਈ ਬਲਾ ਕੁੱਤਾ ਵਾ ਜਾਏਗਾ ਮੈਂ ਮੰਦਾਇ ਚ ਮੈਂ ਕਹਿੰਦਾ ਮੈਂ ਕਹਿੰਦਾ ਜਾਏ ਜੇ ਬੰਦਾ ਵਾ ਜਾਏ ਪੁੱਤਾ ਵਾ ਕਿੰਨੇ ਵਜੇ ਦਾ ਕੁੱਤਾ ਮਾਂ ਤੇ ਇਹ ਅੰਦਾਜ਼ਾ بول کے دکھا دو پیر دکھا بولتا کے گئی ہوں پولیس تا پونے گھنٹے بعد آئی یا انہوں نے دیکھا کی پتہ لگا انہوں نے دیکھا نہیں انہوں نے تا ہنا پونے گھنٹے بعد کھول کے دیکھی ہے بوری ہو تھی پیر دکھے انہوں نے پوری ہجے شو نہیں ہجے پوری شو نہیں کیتی پولیس والے ہجے پوری شو نہیں کیتی ہم اونتے پتہ لگ گیا بھی لاش آئی تھی ہاں پیر پور دیتے ہمارے ہاں دو ہاں جی سر ڈیتھ پوری کوئی لگی ہے بول روڑ کی ماں ਮੈਂ ਪੰਨਾ ਰੂਡੀ ਗਿਆ ਸੀਗਾ ਬਸ ਤਾਂ ਉੱਥੋਂ ਮਰਕੋਲ ਆਈ ਸੀ ਕਿ ਇੱਕ ਡੈੱਡ ਬੋਡੀ ਇੱਥੇ ਕੋਰੇ ਦੇ ਵਿੱਚ ਪਈ ਜਾਓ ਉੱਥੋਂ ਆ ਕੇ ਉਹ ਦੇਖਿਆ ਤੇ ਡਬਲ ਬੋਰਾ ਸੀ ਡਬਲ ਬੋਰੇ ਦੇ ਵਿੱਚ ਕੋਈ ਲੇਡੀ ਹੈ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਈ ਹੋਈ ਹੈ ਠੀਕ ਹੈ ਹੁਣ ਉਹ ਇੱਕ ਮੋਟਰਸਾਈਕਲ ਤੇ ਅੱਗੇ ਸਾਥ ਕੋ ਵੀਡੀਓ ਵੀ ਆਇਆ ਜਿੱਦੇ ਦੋ ਜਣੇ ਮੋਟਰਸਾਈਕਲ ਤੇ ਔਰ ਉਹ ਡੈੱਡ ਬੋਡੀ ਜਿਹੜੀ ਉਹ ਸਿੱਟ ਕੇ ਜਾ ਰਹੇ ਮੋਟਰਸਾਈਕਲ ਦੇ ਸਾਥ ਕੋ ਬਰਾਮਦ ਹੋ ਗਿਆ ਆ ਉਹਦੇ ਨੰਬਰ ਤੋਂ ਹੀ ਐਡਰੈਸ ਲੜਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਕੋਈ ਆਇਡੈਂਟੀਫਾਈ ਹੋਏ ਕੋਈ ਲੇਡੀ ਹੈ ਨਹੀਂ ਹਜੇ ਆਇਡੈਂਟੀਫਾਈ ਨਹੀਂ ਹੋਇਆ ਸਰ ਕੈਂਪ ਤੋਂ ਵੱਧ ਜਸ ਅਪੁਆਇੰਟਮੈਂਟ ਤੇ ਲੋਕ ਨੂੰ ਕਾਲ ਆ ਗਈ 10 ਤੋਂ 10 ਮਿੰਟ ਤੇ ਫੋਨ ਆਈਆ ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆਸਤੋ ਆ ਗਿਆ ਮੋਟਰਸਾਈਕਲ ਵੀ ਥਾੜਿਆ ਉਹ ਜਿਹੜਾ ਨੰਬਰ ਤੋਂ ਐਡਰੈਸ ਕਢਾ ਆ ਗਏ ਜਿਹੜੇ ਅਗਲੀ ਕਾਰਵਾਈ ਜੋ ਵੀ ਹੋਈ ਤੁਹਾਨੂੰ ਦੱਸ ਦਿੰਦਾ ਚਾਹੁੰਦਾ ਜੀ ਮੈਂ ਮੈਸੇਜ ਆ ਕਿ ਮੈਰੀਟਾ ਦੇ ਵਿੱਚ ਅਸੀਂ ਕਹਿੰਦੇ ਲਿਖਿਆ ਜੀ ਬੋਰ ਦੇ ਵਿੱਚ ਹੀ ਆ ਥੋੜਾ ਜਿੰਦਾ ਪੈਰਪੂੜਾ ਕੱਪੜੇ ਦਾ ਤੁਸੀਂ ਦੇਖਾਂਗਾ ਲੋਜਬਾਨ ਕਿੱਥੇ ਕਮਪੂਟਰ ਲੈ ਗਿਆ ਜਿਹੜਾ ਛੱਡ ਕੇ ਚਲੇ ਗਿਆ ਜੀ ਜਿਹੜਾ ਮੋਟਰਸਾਈਕਲ ਇਥੇ ਜਦੋਂ ਉਹ ਪਾਊਡਰ ਕਿਰ ਦੇਖ ਰਹੇ ਬੋਰਾ ਸਰ ਦੇ ਪਬਲਿਕ ਨੇ ਜਦੋਂ ਉਹ ਕੁਛੜੀ ਕੀ ਹੈ ਕੀ ਹੈਗਾ ਉਹਨਾਂ ਕਹਿੰਦੇ ਇਹਦੇ ਵਿੱਚ ਜੀ ਅੰਬ ਬੂੰਬਾ ਆਇਆ ਹੋਇਆ ਹੈ ਛਿੰਨਾ ਸੁਲਾਵੇ ਕਰਾ ਹੈਗਾ ਯਾਰ ਉਹ ਜਦੋਂ ਉਹ ਡਰ ਬੈ ਗਿਆ ਬਈ ਲੋਕ ਇਕੱਠੇ ਹੋ ਗਏ ਉਹ ਮੋੜੇ ਸੜਕ ਤੇ ਦੌੜ ਗਏ ਦੋ ਜਣੇ ਸੀ ਜੀ ਠੀਕ ਹੈ